ਚਾਹ ਨਾ ਕੱਪ ਕੱਪ ਪੀਏ।
ਚਲੋ ਭਾਜੀ, ਪੀ ਲੈਣੇ ਇੱਕ ਕੱਪ ਚਾਹ ਜੀ।
ਚੱਲ ਆ ਜਾ।
ਹਾਂ ਜੀ।
ਭਾਜੀ, ਦੋ ਕੱਪ ਚਾਹ ਬਣਾ।
ਆਈ ਭਾਈ, ਬੈਠੋ ਉਧਰ, ਬੈਠੋ, ਬੈਠੋ ਉਧਰ।
Thank you ਭਾਜੀ। ਚਾਹ ਵਧੀਆ ਬਣਾਈ ਬੰਦੇ ਨੇ ਨਾ ਭਾਜੀ।
ਛੋਟੂ ਨੇ ਕਮਾਲ ਦੇ ਪੂਰੇ ਵੱਟ ਕੱਢੇ, ਪੂਰੇ ਚਾਹ ਵਾਲੇ। ਭਾਜੀ, ਕਿੰਨੇ ਪੈਸੇ ਚਾਹ ਦੇ?
ਭਾਈ, ਦੋ ਕੱਪ ਚਾਹ?
ਹਾਂਜੀ।
ਭਾਈ, 20 ਰੁਪਏ।
ਤੁਹਾਡੇ ਕੋਲ ਪੇਟੀਐਮ ਹੈਗਾ?
ਭਾਈ, ਪੇਟੀਐਮ ਨਹੀਂ ਹੈਗਾ।
ਵੀਰੇ, ਮੈਂ ਤਾਂ ਪੇਟੀਐਮ ਕਰਦਾ ਹੁੰਨਾ।
ਨਹੀਂ ਭਾਈ, ਆਪਣਾ ਪੇਟੀਐਮ ਨਹੀਂ ਚਾਹੀਦਾ, ਆਪਾਂ ਨੂੰ ਪੈਸੇ ਕੈਸ਼ ਚਾਹੀਦੇ ਆ।
ਭਾਜੀ, ਹੈਗੇ 20 ਰੁਪਏ ਤੁਹਾਡੇ ਕੋਲ?
ਹਾਂਜੀ ਭਾਜੀ, ਹੈਗੇ 20 ਰੁਪਏ।
ਆ ਲਓ।
Thank you ਭਾਈ, ਇਹੋ ਤੁਹਾਡੇ 20 ਆਪਾਂ ਗੱਲੇ 'ਚ ਪਾਣੇ ਆ, ਕੋਈ ਪੇਟੀਐਮ ਨਹੀਂ।
ਗੰਨੇ ਦਾ ਰਸ ਨਾ ਪੀਏ? ਪਿਆਸ ਬੜੀ ਲੱਗੀ ਆ।
ਪੀ ਲੈਣੇ ਭਾਜੀ ਆਪਾਂ।
ਭਾਜੀ, ਕਿੰਨੇ ਪੈਸੇ?
40 ਰੁਪਏ ਸਰ।
ਭਾਜੀ, ਪੇਟੀਐਮ ਹੈਗਾ?
ਪੇਟੀਐਮ ਨਹੀਂ ਹੈਗਾ ਸਰ।
ਭਾਜੀ, ਮੈਂ ਤਾਂ ਪੇਟੀਐਮ ਕਰਦਾ ਹੁੰਨਾ।
ਜੀ ਦੇਖ ਲਓ, ਸਾਡੇ ਕੋਲ ਤਾਂ ਪੇਟੀਐਮ ਹੈ।
ਭਾਜੀ, ਹੈਗੇ 40 ਕੁ ਰੁਪਏ ਤੁਹਾਡੇ ਕੋਲ?
ਲਓ ਭਾਜੀ।
Thank you ਭਾਜੀ।
ਭਾਜੀ, ਭੁੱਖ ਬੜੀ ਲੱਗੀ ਆ, ਕੁਲਚਾ ਨਾ ਖਾ ਲਈਏ?
ਚਲੋ ਭਾਜੀ, ਖਾ ਲੈਣੇ, ਲੱਗੀ ਮੈਨੂੰ ਵੀ ਆ ਜੀ।
ਵੀਰੇ। ਹਾਂਜੀ। ਦੋ ਪਲੇਟਾਂ ਭਟੂਰੇ ਲਾ ਦੇ।
ਲਾ ਦੇ।
ਭਾਜੀ, ਕਿੰਨੇ ਪੈਸੇ?
ਭਾਈ, 80 ਰੁਪਏ ਹੋ ਗਏ।
ਭਾਜੀ, ਪੇਟੀਐਮ ਹੈਗਾ?
ਭਾਈ, ਪੇਟੀਐਮ ਨਹੀਂ ਹੈਗਾ।
ਵੀਰੇ, ਮੈਂ ਤਾਂ ਪੇਟੀਐਮ ਕਰਦਾ ਹੁੰਨਾ।
ਭਾਈ, ਕੈਸ਼ ਦੇ ਦਿਓ।
ਭਾਜੀ, ਆਪਣੇ ਕੋਲ 80 ਰੁਪਏ ਹੈਗੇ? ਉਹ ਦਈਓ ਯਾਰ ਉਹਨੂੰ।
ਭਾਈ, 100 ਰੁਪਏ ਆ, ਉਹ 786 ਉਹ ਬਾਬੇ ਵੱਲੋਂ ਮਿਲਿਆ ਮੈਨੂੰ ਯਾਰ ਭਾਜੀ।
ਚੱਲ ਦੇ ਯਾਰ ਇਹਨੂੰ, ਦੇਣੇ ਤਾਂ ਹੈ ਹੀ ਆ, ਦੇ।
ਲੈ ਭਾਈ, ਚੱਲ।
ਭਾਜੀ, ਇਹ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹ ਪੇਟੀਐਮ ਸ਼ੈ ਕੀ ਆ?
ਪੈਸੇ ਬਚਾਉਣ ਦਾ ਇੱਕ ਬਹਾਨਾ।